ست ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਨਵਤੇਜ ਰੰਧਾਵਾ, ਪੰਜਾਬ ਤੋਂ ਆਪਣਾ ਸੀਰੀਜ਼ ਦੇ ਵਿੱਚ। ਤੁਹਾਨੂੰ ਚੇਤਾ ਹੋਣਾ ਸਾਰਿਆਂ ਨੂੰ ਕਿ ਐਨਜ਼ੈਕ ਡੇ, ਜੋ ਕਿ ਆਸਟ੍ਰੇਲੀਆ ਨਿਊਜ਼ੀਲੈਂਡ ਦੇ ਵਿੱਚ ਮਨਾਇਆ ਜਾਂਦਾ, ਜਿੱਥੇ ਕਿ ਨਿਊਜ਼ੀਲੈਂਡ ਤੇ ਆਸਟ੍ਰੇਲੀਆ ਦੇ ਜਿਹੜੇ ਟਰੂਪ ਆ, ਉਹ ਗਲਿਪਲੀ ਦੇ ਵਿੱਚ ਜਾ ਕੇ ਲੜੇ, ਬ੍ਰਿਟਿਸ਼ ਆਰਮੀ ਦੇ ਨਾਲ ਲੜੇ ਤੇ ਬਹੁਤ ਜਾਨਾਂ ਗਈਆਂ ਵਰਲਡ ਵਾਰ 1 ਦੇ ਵਿੱਚ। ਵਰਲਡ ਵਾਰ 1 ਦੇ ਵਿੱਚ ਇਤਿਹਾਸ ਜਿਹੜਾ ਦੱਸਦਾ ਕਿ ਜ਼ਿਆਦਾਤਰ ਜਿਹੜੇ ਗੋਰੇ ਆ, ਉਹਨਾਂ ਨੇ ਇਹ ਲੜਾਈ ਲੜੀ ਤੇ ਨਾਲ ਦੇ ਨਾਲ ਭਾਰਤ ਜਿਹੜਾ ਹੈ ਇੰਡੀਆ, ਉੱਥੋਂ ਪੰਜਾਬ ਤੋਂ ਬਹੁਤ ਲੋਕੀ ਜਿਹੜੇ ਲੜਨ ਗਏ। ਲੇਕਿਨ ਇੱਕ ਮਿਸਾਲ ਹੈ ਨਿਊਜ਼ੀਲੈਂਡ ਦੇ ਵਿੱਚ, ਜਿੱਥੇ ਇਸ ਪਿੰਡ ਤੋਂ, ਜਿੱਥੇ ਮੈਂ ਅੱਜ ਬੈਠਾ ਆਂ, ਇਸ ਪਿੰਡ ਤੋਂ ਜੱਗ ਸਿੰਘ, ਜਿਨ੍ਹਾਂ ਦਾ ਜਨਮ 1889 ਦਾ, ਉਹ ਇਸ ਪਿੰਡ ਤੋਂ ਉੱਠ ਕੇ ਨਿਊਜ਼ੀਲੈਂਡ ਦੇ ਵਿੱਚ ਗਏ 1916 ਦੇ ਵਿੱਚ, ਤੇ ਅਗਲੇ ਸਾਲ ਹੀ ਉਹਨਾਂ ਨੇ ਫਿਰ ਆਰਮੀ ਦੇ ਵਿੱਚ ਜਿਹੜਾ ਆਪਣੇ ਆਪ ਨੂੰ ਐਨਲਿਸਟ ਕੀਤਾ। ਇੱਕੋ ਇੱਕ ਵਾਹਿਦ ਜਿਹੜੇ ਇੰਡੀਅਨ ਮੂਲ ਦੇ ਜਿਹੜੇ ਸੋਲਜਰ ਹੋ ਨਿਬੜੇ, ਜਿਹੜੇ ਕਿ ਉੱਥੇ ਨਿਊਜ਼ੀਲੈਂਡ ਦੀ ਆਰਮੀ ਦੇ ਵੱਲੋਂ ਲੜੇ, ਲੜਨ ਦੇ ਬਾਅਦ ਵਾਪਸ ਨਿਊਜ਼ੀਲੈਂਡ ਆਏ ਤੇ ਇਸ ਪਿੰਡ ਦੇ ਵਿੱਚ ਵਾਪਸ ਆ ਗਏ। ਉਹਨਾਂ ਦਾ ਪੂਰਾ ਨਾਮ ਜੱਗ ਸਿੰਘ ਜਵੰਦਾ। ਸੋ ਅਜ ਪਹਿਲੀ ਵਾਰੀ ਅਸੀਂ ਇਹ ਵੀ ਦੱਸਣ ਜਾ ਰਹੇ ਹਾਂ ਕਿ ਉਹਨਾਂ ਦਾ ਸਰਨੇਮ ਜਿਹੜਾ ਜਵੰਦਾ ਸੀ, ਸਾਡੇ ਨਿਊਜ਼ੀਲੈਂਡ ਦੇ ਵਿੱਚ ਹਾਰਡਲੀ ਅਸੀਂ ਉਹਨਾਂ ਦੇ ਬਾਰੇ ਕੁਝ ਜਾਣਦੇ ਸੀ। ਅੱਜ ਲੁਧਿਆਣੇ ਦੇ ਲਾਗੇ ਮੈਂ ਪਿੰਡ ਦੀ ਜਿਹੜੀ ਜੂਹ ਦੇ ਉੱਤੇ ਖੜ੍ਹਾ, ਬਜ਼ੁਰਗ ਸਾਡੇ ਨਾਲ ਆ। ਸੋ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਬਾਬਾ ਜੀ, ਤੁਹਾਡਾ ਫੁੱਲ ਨਾਮ, ਪੂਰਾ ਨਾਮ ਆਪਣਾ?
ਆਪਣਾ ਨਾਮ
ਦੀਦਾਰ ਸਿੰਘ ਇਸ ਪਿੰਡ ਦੇ। ਔਰ ਸਰਦਾਰ ਸਾਹਿਬ, ਮੈਂ ਗੱਲ ਕਰਾਂ, ਆਪਾਂ ਪਿੰਡ ਦੇ ਐਨ ਵਸੀਵੇ ਦੇ ਉੱਤੇ ਬੈਠੇ ਆ। ਸੋ ਸਾਡੇ ਨਿਊਜ਼ੀਲੈਂਡ ਦੇ ਨਾਲ ਇਸ ਪਿੰਡ ਦਾ ਬੜਾ ਲਾਗਿਓਂ ਵਾਹ ਪਿਆ। ਜੱਗ ਸਿੰਘ ਜਿਹੜਾ ਸ਼ੰਕਰ ਪਿੰਡ ਦਾ, ਵਾਪਸ ਨਿਊਜ਼ੀਲੈਂਡ ਦੇ ਬਾਅਦ ਆਪਣੀ ਜਿਹੜੀ ਪਾਰੀ ਉੱਥੇ ਲਾ ਕੇ ਇੱਥੇ ਆ ਗਿਆ। ਸੋ ਤੁਸੀਂ ਮੈਨੂੰ ਦੱਸਿਆ ਕਿ ਤੁਸੀਂ ਉਹਨਾਂ ਨੂੰ ਮਿਲੇ ਹੋ।
ਅਸੀਂ ਮਿਲੇ ਹਾਂ ਜੀ, ਸਾਡਾ ਤਾਂ ਪੱਕੀ ਸਾਡੇ ਕੋਲ ਤੇ ਗਵਾਂਢ ਘਰ ਆ, ਆਹ ਨਾਲ ਹੀ ਇੱਥੇ।
ਜੀ।
ਇੱਥੇ ਰਹਿੰਦੇ ਰਹੇ ਨੇ ਤਾਂ ਬਹੁਤ ਚਿਰ ਇੱਥੇ ਲੁਧਿਆਣੇ ਜਾਂਦੇ ਆਉਂਦੇ ਸੀਗੇ। ਜੀ। ਇੱਥੇ ਇੱਕ ਲੱਕੜ ਖੁੱਲ੍ਹ ਕੇ ਆਈ ਉੱਪਰ ਆਰਾਮ ਕਰਨ ਵਾਸਤੇ ਬੈਠ ਗਏ।
ਹਾਂਜੀ।
ਉੱਥੇ ਹੀ ਆਪਦਾ ਪੂਰਾ ਹੋ ਗਿਆ ਪ੍ਰਾਣ।
ਅੱਛਾ ਜੀ।
ਹਾਂਜੀ, ਲੁਧਿਆਣਿਓਂ ਆਏ ਨੇ, ਇੱਥੇ ਰਸਤੇ 'ਚ ਹੀ ਉਹ ਪੈ ਗਏ।
ਹਾਂਜੀ।
ਬਸ ਖੁੱਲ੍ਹ ਦੇ ਉੱਪਰ ਹੀ ਬੈਠ ਗਏ, ਬਾਅਦ ਦੇਖਿਆ ਜਾ ਕੇ।
ਸੋ ਮੈਂ ਨੈਚੁਰਲੀ ਅੱਜ ਤੁਹਾਡੇ ਨਾਲ ਥੋੜ੍ਹਾ ਡਿਸਕਸ ਕਰਾਂਗਾ ਉਹਨਾਂ ਦੇ ਘਰ ਦੇ ਮੂਹਰੇ, ਉਹਨਾਂ ਦੇ ਸ਼ਖਸੀਅਤ ਦੀਆਂ ਵੀ ਗੱਲਾਂ ਕਰਾਂਗੇ, ਨਾਲ ਦੇ ਨਾਲ ਆਪਾਂ ਗੱਲਾਂ ਕਰਾਂਗੇ ਥੋੜ੍ਹਾ ਇਸ ਪਿੰਡ ਦੇ ਬਾਰੇ ਵੀ। ਸੋ ਆਓ ਤੁਹਾਨੂੰ ਅੱਜ ਥੋੜ੍ਹਾ ਜਿਹੜਾ ਇਸ ਪਿੰਡ ਦਾ ਜਿਹੜਾ ਇੱਥੇ ਰੁੱਖ ਢੰਗ ਹੈ ਉਹ ਵੀ ਦਿਖਾਈਏ, ਨਾਲੇ ਉਹ ਹਵੇਲੀ ਜਿੱਥੋਂ ਚੱਲ ਜੱਗ ਸਿੰਘ ਜਿਹੜਾ ਨਿਊਜ਼ੀਲੈਂਡ ਦੇ ਵਿੱਚ ਪਹੁੰਚਿਆ, ਨਿਊਜ਼ੀਲੈਂਡ ਦੇ ਵਿੱਚ ਜਾ ਕੇ ਉਸਨੇ ਮਿਸਾਲ ਕਾਇਮ ਕੀਤੀ ਕਿ ਸਾਡੇ ਪੰਜਾਬ। ਹਾਂਜੀ, ਸੋ ਸਿੰਘ ਸਾਹਿਬ, ਮੈਨੂੰ ਦੱਸਿਓ ਕਿ ਜੱਗ ਸਿੰਘ ਉਹਨਾਂ ਦੇ ਘਰ ਦੇ ਬਿਲਕੁਲ ਸਾਹਮਣੇ ਆਪਾਂ ਆਏ ਹਾਂ। ਸੋ ਇਹ ਜਿਹੜਾ ਘਰ ਆ, ਇਹ ਨਿਊਜ਼ੀਲੈਂਡ ਤੋਂ ਆ ਕੇ ਫਿਰ ਇਹਨਾਂ ਨੇ ਬਣਾਇਆ ਇੱਥੇ?
ਹਾਂਜੀ, ਹਾਂ, ਇਹਨਾਂ ਨੇ ਆ ਕੇ।
ਅੱਛਾ, ਸੋ ਇਹ ਘਰ ਦੀ ਇੱਟ ਜਿਹੜੀ ਆ, ਇਹ ਨਿਊਜ਼ੀਲੈਂਡ ਦੀ ਕਮਾਈ ਦੇ ਤੋਂ ਲਈ?
ਹਾਂਜੀ, ਹਾਂ, ਉਹਨਾਂ ਦੀ ਕਮਾਈ ਨਾਲ ਬਣਾਇਆ ਜੀ।
ਸੋ ਜੱਗ ਸਿੰਘ ਉਹਨਾਂ ਦਾ ਘਰ ਜਿਹੜਾ ਜੀ ਤੁਹਾਨੂੰ ਦਿਖਾ ਰਿਹਾ। ਸੋ ਜਦੋਂ ਵਾਪਸ ਆਏ ਆ, ਤਕਰੀਬਨ 24 ਸਾਲ ਦੀ ਉਮਰ ਦੇ ਵਿੱਚ ਉਹ ਨਿਊਜ਼ੀਲੈਂਡ ਗਏ ਆ।
ਹਾਂਜੀ।
ਫਿਰ ਸਮਾਂ ਪਾ ਕੇ ਇੱਥੇ ਵਾਪਸ ਏਸੀ ਪਿੰਡ ਦੇ ਵਿੱਚ ਆ ਗਏ।
ਹਾਂਜੀ।
ਸੋ ਤੁਸੀਂ ਉਹਨਾਂ ਨੂੰ ਜਦੋਂ ਵਾਪਸ ਆਏ ਆ, ਉਦੋਂ ਮਿਲੇ ਆ?
ਹਾਂਜੀ, ਹਾਂ, ਇੱਥੇ ਮਿਲੇ ਆ ਨਾਲ।
ਹਾਂਜੀ। ਸੋ ਉਹਨਾਂ ਨੇ ਕਦੀ ਤੁਹਾਨੂੰ ਦੱਸਿਆ ਕਿ ਕਿਉਂ ਉਹ ਨਿਊਜ਼ੀਲੈਂਡ ਤੋਂ ਵਾਪਸ ਆ ਗਏ?
ਉਹ ਜਦੋਂ ਉਹਨਾਂ ਟਾਈਮ ਦੀ ਗੱਲ ਕਰਦੇ ਹੁੰਦੇ ਸੀ ਵੀ ਉੱਥੇ ਜੰਗ ਯੁੱਧ ਦੇ ਸਮੇਂ 'ਚ ਅਸੀਂ ਉੱਥੇ ਜੰਗ ਲੜੇ।
ਹਾਂਜੀ।
ਤੇ ਉਦੋਂ ਬਾਅਦ 'ਚ ਫਿਰ ਅਸੀਂ ਆਪਣਾ ਸਾਡਾ ਆਉਣਾ ਬਣਿਆ ਪੰਜਾਬ ਨੂੰ ਵੀ ਚੱਲਦੇ ਹਾਂ।
ਹਾਂਜੀ।
ਆਪਦੇ ਘਰ ਬਾਰ ਜਾ ਕੇ ਦੇਖੀਏ, ਮਿਲੀਏ।
ਹਾਂਜੀ।
ਤੇ ਫਿਰ ਉਹ ਕਾਫੀ ਚਿਰ ਇੱਥੇ, ਫਿਰ ਉਹ ਲੁਧਿਆਣੇ ਜਾਂਦੇ ਰਹੇ ਨੇ, ਕੁਛ ਕਾਰੋਬਾਰ ਕਰਦੇ ਸੀਗੇ।
ਅੱਛਾ।
ਰੋਜ਼ ਆਉਣਾ ਜਾਣਾ ਉਹਨਾਂ ਨੇ ਵੀ ਇਸ ਤਰ੍ਹਾਂ ਗੱਲਾਂ ਬਾਤਾਂ ਕਰਦੇ ਸੀ, ਇੱਥੇ ਬੈਠ ਕੇ ਸਿਆਣੇ ਬੰਦਿਆਂ ਨੂੰ ਸਮਝਾਉਂਦੇ ਹੁੰਦੇ ਸੀ।
ਜੀ।
ਵੀ ਅਸੀਂ ਇਸ ਤਰ੍ਹਾਂ ਜੰਗ ਯੁੱਧ ਬਹੁਤ ਲੜਿਆ ਉੱਥੇ।
ਜੀ।
ਬਹੁਤ ਰਾਤਾਂ ਬੜੀਆਂ ਗੋਲੀਆਂ ਉੱਧਰ ਉੱਧਰ ਹੀ ਬਹੁਤ ਆਪਦੀ ਜਾਨ ਤੇ ਖੇਲਿਆ ਜੰਗ।
ਜੀ।
ਹਾਂਜੀ।
ਜੀ। ਸੋ ਉਹਨਾਂ ਨੇ ਇਹ ਨਹੀਂ ਕਦੀ ਦੱਸਿਆ ਕਿ ਕਿਉਂ ਉਹ ਵਾਪਸ ਆ ਗਏ, ਨਿਊਜ਼ੀਲੈਂਡ ਕਿਉਂ ਛੱਡ ਦਿੱਤਾ ਉਹਨਾਂ ਨੇ?
ਨਾ ਜੀ, ਉਹ ਗੱਲਾਂ ਨਹੀਂ ਉਹਨਾਂ ਨੇ ਕਦੇ ਦੱਸੀਆਂ। ਹਾਂ। ਤੇ ਉੱਦਾਂ ਕਰਦੇ ਸੀ ਵੀ ਅਸੀਂ ਆਪਣਾ ਮਨ ਬਣਾਇਆ ਵੀ ਚਲੋ ਪੰਜਾਬ ਨੂੰ ਚੱਲਦੇ ਹਾਂ, ਦੇਖੀਏ ਆਪਣਾ ਘਰ ਬਾਰ, ਜੀ। ਬੰਦਿਆਂ ਨੂੰ ਮਿਲੀਏ, ਹਾਂਜੀ। ਘਰ ਬਾਰ ਮਿਲੀਏ। ਹਾਂਜੀ। ਤੇ ਇਸ ਤਰ੍ਹਾਂ ਅਸੀਂ ਫਿਰ ਉੱਥੋਂ ਆ ਗਏ।
ਸੋ ਤੁਹਾਡੇ ਪਿੰਡ ਤੋਂ ਕੋਈ ਹੋਰ ਵੀ ਨਿਊਜ਼ੀਲੈਂਡ ਗਿਆ ਬਾਬਾ ਜੀ, ਕਿ ਇਕੱਲੇ ਉਹੀ ਸੀ?
ਇਹੀ ਸੀਗੇ ਬੰਦੇ ਇਕੱਲੇ ਹੀ, ਇਹੀ ਬੰਦੇ। ਪੜ੍ਹਾਈ ਪੜੂਈ ਬਹੁਤ ਕਰੀ ਇਹਨਾਂ ਨੇ।
ਇਹਨਾਂ ਨੇ ਪੜ੍ਹਾਈ ਕਾਫੀ? ਹਾਂ। ਇਹਨਾਂ ਦੇ ਬਜ਼ੁਰਗਾਂ ਨੇ ਕੀਤੀ ਕਿ ਇਹਨਾਂ ਨੇ ਵੀ?
ਇਹਨਾਂ ਨੇ ਵੀ ਕੀਤੀ, ਬਜ਼ੁਰਗ ਵੀ ਇਹਨਾਂ ਦੇ ਪੜ੍ਹਾਈ ਕਰਾਉਣ ਵਾਲੇ ਸੀਗੇ, ਪੜ੍ਹੇ ਵੀ ਸੀ। ਅੱਛਾ। ਹਾਂ, ਤਾਂ ਹੀ ਬੱਚਾ ਪੜ੍ਹਿਆ ਫਿਰ ਇਹ।
ਜੀ। ਹਾਂਜੀ। ਸੋ ਇਹਨਾਂ ਦੇ ਬਜ਼ੁਰਗ ਕੀ ਕੰਮ ਕਰਦੇ ਸੀ?
ਉਹ ਆਹ ਬਸ ਆਪਣਾ ਬਾਹਰ ਜਿਹੜੀ ਨੌਕਰੀ ਮਾੜੀ ਮੋਟੀਆਂ ਕਰਦੇ ਰਹੇ ਨੇ ਉਹ। ਅੱਛਾ। ਖੇਤੀਬਾੜੀ, ਜ਼ਮੀਨ ਦਾ ਖੇਤੀਬਾੜੀ ਵੀ ਕਰਾਉਂਦੇ ਸੀ। ਜੀ। ਬੰਦੇ ਰੱਖੇ ਸੀ। ਜੀ। ਬਲਦਾਂ ਬੁਲਦਾਂ ਨਾਲ ਕਰਾਉਂਦੇ, ਉਹਨਾਂ ਟਾਈਮਾਂ 'ਚ ਤਾਂ ਹਲ ਹੈ ਨਹੀਂ ਸੀ, ਟਰੈਕਟਰ। ਜੀ। ਤੇ ਬਸ ਇਹੋ ਜਿਹਾ ਕਾਰੋਬਾਰ ਕਰਦੇ ਸੀ ਉਹ।
ਸੋ ਆਪਾਂ ਉਹਨਾਂ ਦੇ ਘਰ ਦੇ ਮੂਹਰੇ ਖੜ੍ਹੇ ਆਂ। ਇੱਦਾਂ ਦਾ ਜਿਹੜਾ ਘਰ ਆ, ਹਾਂਜੀ। ਉਸ ਸਮੇਂ ਦੇ ਵਿੱਚ ਮੇਰੇ ਖਿਆਲ ਇਹਨਾਂ ਦਾ ਇਕੱਲਿਆਂ ਦਾ ਹੀ ਸੀ।
ਇਹਨਾਂ ਦਾ ਇਕੱਲਿਆਂ ਦਾ ਹੀ, ਇਹਨਾਂ ਦਾ ਹੀ ਸੀਗੇ।
ਹਾਂਜੀ।
ਹੋਰ ਨਹੀਂ ਸੀ ਇਹੋ ਜਿਹਾ ਘਰ।
ਜੀ, ਤੇ ਜਿਹੜੀ ਗੱਲ ਇੰਪੋਰਟੈਂਟ ਸੀ ਬਾਬਾ ਜੀ, ਮੇਰਾ ਫਰਜ਼ ਬਣਦਾ ਪੁੱਛਣ ਦਾ, ਹਾਂਜੀ। ਕਿ ਇਸ ਨੂੰ ਲੈ ਕੇ ਇੱਥੇ ਉਹਨਾਂ ਨੇ ਕਦੀ ਦੁਬਾਰਾ ਵਾਪਸ ਜਾਣ ਦੀ ਕੋਸ਼ਿਸ਼ ਕੀਤੀ ਕਿ ਉਹ ਕਹਿੰਦੇ ਕਿ ਮੈਂ ਇੱਥੇ ਹੀ ਰਹਿਣਾ ਸਾਰੀ ਉਮਰ?
ਨਾ, ਫਿਰ ਉਹ ਇੱਥੋਂ ਗਏ ਹੀ ਨਹੀਂ, ਵਾਪਸ ਨਹੀਂ ਗਏ ਫਿਰ ਉਹ। ਅੱਛਾ। ਫਿਰ ਉਹ ਇੱਥੇ ਹੀ ਰਹੇ ਨੇ।
ਤੇ ਇੱਥੇ ਫਿਰ ਵਿਆਹ ਕਰਾਇਆ ਜੀ?
ਇੱਥੇ ਵਿਆਹ ਕਰਾਇਆ, ਬੱਚੇ ਬਣਾਏ ਨੇ ਉਹਨਾਂ ਨੇ।
ਹਾਂਜੀ, ਕਿੰਨੇ ਬੱਚੇ ਸੀ?
ਬੱਚੇ ਉਹਨਾਂ ਦੇ ਸੀਗੇ, ਚਾਰ ਭਰਾ ਸੀਗੇ ਬੱਚੇ ਉਹਨਾਂ ਦੇ।
ਚਾਰ ਬੇਟੇ ਸੀ?
ਹਾਂਜੀ, ਚਾਰ ਬੇਟੇ ਸੀ, ਪੜ੍ਹੇ ਲਿਖੇ ਸੀ, ਯੂਨੀਵਰਸਿਟੀ 'ਚ ਅਫਸਰ ਰਹੇ ਨੇ ਵੱਡੇ।
ਇੱਥੇ?
ਹਾਂਜੀ।
ਅੱਛਾ ਜੀ।
ਆਹ ਹੁਣੇ ਹੀ ਗੁਜ਼ਰਿਆ, ਥੋੜ੍ਹੇ ਚਿਰ ਹੋਇਆ ਉਹਨੂੰ।
ਇੱਕ ਬੇਟਾ ਜੀ?
ਹਾਂ, 5-10 ਸਾਲ ਹੋਏ ਨੇ ਉਹਨੂੰ।
ਜਿਹੜੇ ਜਗਤ ਸਿੰਘ ਹੋਣਾਂ ਦੀ ਤੁਸੀਂ ਗੱਲ ਕਰ ਰਹੇ ਹੋ।
ਹਾਂਜੀ। ਹਾਂ।
ਠੀਕ ਹੈ।
ਹਾਂਜੀ।
ਤੇ ਆਓ ਉਹਨਾਂ ਦੇ ਘਰ ਦਾ ਪੁਰਾਣਾ ਦਰਵਾਜ਼ਾ ਜਿਹੜਾ ਵੀ ਤੁਹਾਨੂੰ, ਹਾਂਜੀ, ਅਸੀਂ ਦਿਖਾਉਣ ਲੱਗੇ ਆਂ। ਨਾਲ ਦੇ ਨਾਲ ਤੁਸੀਂ ਉੱਪਰ, ਹਾਂਜੀ, ਛੱਤ ਦੇ ਉੱਤੇ ਕੀਤੀ ਹੋਈ ਨੱਕਾਸ਼ੀ ਜਿਹੜੀ ਆ, ਉਹ ਵੀ ਦੇਖ ਸਕਦੇ ਆ।
ਆਓ ਇੱਧਰ ਵੀ ਦੇਖ ਲਓ।
ਤੇ ਬਹੁਤ ਵੱਡਾ ਘਰ ਹੈ ਜੀ, ਕੋਈ ਛੋਟਾ ਘਰ ਤਾਂ ਨਹੀਂ ਬਾਬਾ ਜੀ ਇਹ।
ਹਾਂ, ਉਹ ਨਾਲ ਇਹਨਾਂ ਦਾ ਹੀ ਹੈ।
ਉਹ ਵੀ ਨਾਲ ਇਹਨਾਂ ਦਾ, ਇਕੱਠਾ ਹੀ ਸੀ ਇਹ।
ਹਾਂ, ਇਕੱਠੇ, ਇਕੱਠੇ ਹੀ।
ਇਹ ਇਕੱਠਾ ਹੀ ਘਰ ਸੀਗਾ। ਸੋ ਵਾਰਡ ਨੰਬਰ 8 ਦੇ ਉੱਤੇ ਡਾਕਟਰ ਜਗਜੀਤ ਸਿੰਘ, ਇਹ ਉਹਨਾਂ ਦੇ ਬੇਟੇ ਨੇ ਜੀ?
ਹਾਂਜੀ, ਹਾਂ, ਬੇਟੇ।
ਡਾਕਟਰ ਹੋ ਨਿਬੜੇ ਜੀ।
ਹਾਂ।
ਚਲੋ ਜੀ, ਸਾਰਿਆਂ ਨੂੰ ਮੈਂ ਜਿੱਥੇ ਅੱਜ ਕਵਰ ਕਰ ਰਿਹਾ ਜਗ ਸਿੰਘ, ਜੋ ਕਿ ਨਿਊਜ਼ੀਲੈਂਡ ਦੇ ਵਿੱਚ ਨਿਊਜ਼ੀਲੈਂਡ ਦੀ ਆਰਮੀ ਦੇ ਲਈ ਲੜੇ, ਵਰਲਡ ਵਾਰ 1 ਦੇ ਵਿੱਚ ਲੜੇ ਤੇ ਵਾਹਿਦ ਇੱਕੋ ਇੱਕ ਜਿਹੜੇ ਇੰਡੀਅਨ ਮੂਲ ਦੇ, ਪੰਜਾਬੀ ਮੂਲ ਦੇ, ਸਿੱਖ ਮੂਲ ਦੇ ਜਿਹੜੇ ਉਹ ਰਿਕਰੂਟ ਸਨ, ਜਿਹੜੇ ਕਿ ਜਾ ਕੇ ਵਰਲਡ ਵਾਰ 1 ਦੇ ਵਿੱਚ ਨਿਊਜ਼ੀਲੈਂਡ ਦੀ ਆਰਮੀ ਦੇ ਵਿੱਚ ਭਰਤੀ ਹੋ ਕੇ ਲੜੇ।
ਫਿਰ ਵਾਪਸ ਆ ਕੇ ਨਿਊਜ਼ੀਲੈਂਡ ਤੇ ਇੱਥੇ ਉਹਨਾਂ ਨੇ ਆਪਣਾ ਵਸੇਮਾ ਆਪਣੇ ਪਿੰਡ ਦੇ ਵਿੱਚ ਕੀਤਾ। ਸੋ ਜਗ ਸਿੰਘ ਜਵੰਦਾ ਜਿਹੜਾ, ਉਹਨਾਂ ਦਾ ਪਰਿਵਾਰ ਚੜ੍ਹਦੀ ਕਲਾ ਦੇ ਵਿੱਚ ਆ, ਇੱਥੇ ਵਿਆਹ ਕਰਾਇਆ, ਚਾਰ ਪੁੱਤ ਉਹਨਾਂ ਦੇ, ਤੇ ਇਹ ਘਰ ਉਹਨਾਂ ਨੇ ਬਿਲਡ ਕੀਤਾ। ਸੋ ਇਹ ਘਰ ਤੁਸੀਂ ਦੇਖ ਸਕਦੇ ਆ, ਇਸ ਦੀਆਂ ਇੱਟਾਂ ਜਿਹੜੀਆਂ ਨਿਊਜ਼ੀਲੈਂਡ ਦੇ ਪੈਸੇ ਦੇ ਨਾਲ, ਨਿਊਜ਼ੀਲੈਂਡ ਦੀ ਮਿਹਨਤ ਦੇ ਨਾਲ ਉਹਨਾਂ ਨੇ ਆ ਕੇ 1928 ਦੇ ਵਿੱਚ, 28 ਤੋਂ 30 ਦੇ ਵਿਚਕਾਰ ਇਹ ਘਰ ਜੇਹੜਾ ਸਾਰਾ ਬਣਾਇਆ। ਸੋ ਹਜੇ ਵੀ ਤੁਸੀਂ ਦੇਖ ਸਕਦੇ ਆ, ਬੜੀ ਬਖੂਬੀ ਉਹਨਾਂ ਨੇ ਇਹ ਸਾਰਾ ਜੇਹੜਾ ਆਪਣਾ ਘਰ ਮੁਕੰਮਲ ਕੀਤਾ। ਬਹੁਤ ਵੱਡਾ ਘਰ ਹੈ ਜੀ ਉਹ। ਪਿੰਡ ਦੇ ਵਿੱਚ ਬਜ਼ੁਰਗ ਦੱਸ ਰਹੇ ਸੀ ਕਿ ਏਡਾ ਵੱਡਾ ਘਰ ਹੋਰ ਨਹੀਂ, ਪੂਰਾ ਇੱਕ ਗਲੀ ਵਗੜ ਲੈਂਦਾ ਇਹ ਘਰ। ਤੇ ਇਹਨਾਂ ਦੇ ਗਾਂਹ ਪੋਤੇ ਪੜੋਤੇ ਵੀ ਜਿਹੜੇ ਨੇ ਉਹ ਸਾਰੇ ਚੜ੍ਹਦੀ ਕਲਾ ਵਿੱਚ ਨੇ। ਡਾਕਟਰ ਜਗਜੀਤ ਸਿੰਘ ਜਿਹੜੇ ਤੁਸੀਂ ਦੇਖ ਸਕਦੇ ਆ, ਇੱਥੇ ਨੈਚੁਰਲੀ ਉਹਨਾਂ ਦਾ ਵਸੇਮਾ, ਉਹਨਾਂ ਨਾਲ ਵੀ ਗੱਲ ਕਰਾਂਗੇ ਰੇਡੀਓ ਸਪਾਈਸ ਦੇ ਉੱਤੇ। Navtej Randhawa, covering the footsteps of our early pioneers. We are here at the very home of Jag Singh Jawanda, the one and only trooper who recruited himself into the New Zealand Army and fought in the First World War and was part of the Anzacs. So we will show you his very home that he came back to and was actually stationed here at Shankar Pind, near Ludhiana, and in fact spent all of his life in these very corridors. Navtej Randhawa. ਵਸੋਂ ਕਿੰਨੀ ਕੁ ਹੋਊਗੀ, ਕਿੰਨੀ ਕੁ ਆਬਾਦੀ ਹੈ ਜੀ ਇਸ ਪਿੰਡ ਦੀ?
ਇਹ ਪਿੰਡ ਦੀ ਆਬਾਦੀ ਹੈਗੀ, ਮੇਰਾ ਖਿਆਲ ਹੈ ਕਿ ਆਪਣੇ ਤਿੰਨ ਕੁ ਤਾਂ, 3000 ਤੋਂ ਉੱਪਰ ਹੀ ਹੋਏਗੀ, 5 ਦੇ ਕਰੀਬ ਹੋਊ। ਯਾਨੀ ਵੋਟ ਸਾਡੀ ਇੱਥੇ ਜਿਹੜੀ ਪੈਂਦੀ ਆ, ਜੀ, ਉਹ 2500-2600 ਹੀ ਨਿਕਲਦੀ ਆ।
2500, 2600। ਹਾਂਜੀ, ਤੇ ਪਰ ਪਿੰਡ ਦੀ ਆਬਾਦੀ ਤੁਸੀਂ ਕਹਿ ਰਹੇ ਆ ਕਿ ਨਿਆਣੇ ਵੀ ਲਾ ਕੇ ਤਕਰੀਬਨ 5000 ਦੇ ਕਰੀਬ।
ਹਾਂਜੀ, ਹਾਂ, ਪੰਜ।
ਤੇ ਇਹ ਪਿੰਡ ਇਲਾਕੇ ਦਾ ਵੱਡਾ ਪਿੰਡ ਹੈ ਕਿ ਇੱਥੇ ਪਿੰਡ ਕਿਹੜਾ ਵੱਡਾ ਹੈ?
ਇਹ ਇਲਾਕੇ ਦਾ ਯਾਨੀ ਲਾਗ ਪਾਸ ਦੇ ਪਿੰਡਾਂ ਦੇ ਬਰਾਬਰ ਹੀ ਆ ਯਾਨੀ।
ਬਰਾਬਰ ਹੀ ਹੈ।
ਹਾਂ, ਪੰਜ ਛੇ ਪਿੰਡ ਹੈਗੇ ਆ ਨਾਲੇ। ਜੀ। ਇਹਨਾਂ ਦੇ ਬਰਾਬਰ ਹੀ ਆ ਜੀ।
ਲਓ ਜੀ, ਰੇਡੀਓ ਸਪਾਈਸ ਦੇ ਉੱਤੇ ਅਸੀਂ ਇਹ ਵੀ ਪੈੜਾਂ ਜਿਹੜੀਆਂ ਕਵਰ ਕੀਤੀਆਂ ਤੇ ਤੁਹਾਨੂੰ ਅਪਡੇਟ ਦੇਵਾਂਗੇ ਇਸ ਸਾਰੇ ਟ੍ਰਿਪ ਦੀ ਰੇਡੀਓ ਸਪਾਈਸ ਦੇ ਉੱਤੇ। Thank ਜੀ, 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 ਮੈਂ ਹਾਂਜੀ, ਹਾਂਜੀ, ਹਾਂਜੀ।
ਮਿਲ ਕੇ ਚੱਲਦੇ ਸੀ। ਪਨਾਹ ਯਾਨੀ ਜਿਵੇਂ ਇਸ ਤਰ੍ਹਾਂ। ਉਸ ਤਰ੍ਹਾਂ ਚੱਲਦਾ ਸੀ ਕੰਮ।
ਤੇ ਫਿਰ, ਹਾਂਜੀ।
ਫਿਰ ਇਹ ਨਾਭਾ ਰਿਆਸਤ ਸੀਗੀ। ਹਾਂਜੀ। ਨਾਭੇ ਰਿਆਸਤ ਜਾਣਾ ਇਹਨਾਂ ਨੇ ਤਾਂਗਾ ਬੱਘੀ 'ਚ, ਅੱਛਾ। ਘੋੜਾ ਜੁੜਦਾ ਹੁੰਦਾ, ਘੋੜਿਆਂ ਤੇ ਬਹਿ ਕੇ ਜਾਣਾ ਇਹਨਾਂ ਨੇ ਜ਼ੈਲਦਾਰੀ 'ਚ।
ਕਿੰਨੇ ਪਿੰਡਾਂ ਦੀ ਜ਼ੈਲਦਾਰੀ ਸੀ ਜੀ
ਇਹ?
ਇਹ ਵੱਡੇ ਇੱਧਰ ਮੇਰਾ ਖਿਆਲ 150 ਪਿੰਡ ਸੀਗਾ।
150 ਪਿੰਡ ਦੀ ਜੈਲਦਾਰੀ ਸੀ।
ਨਾਭਾ, ਇੱਧਰ ਗਾਹਾਂ ਅੱਗੇ ਪਟਿਆਲਾ, ਇਹ ਸਾਰੀਆਂ ਰਿਆਸਤਾਂ ਸੀ ਇਹਨਾਂ ਦੇ ਕੰਟਰੋਲ ਥੱਲੇ।
ਇੰਟਰਸਟਿੰਗ।
ਜੋ ਮਰਜ਼ੀ ਕਰਨ ਉੱਥੇ।
ਠੀਕ ਹੈ, ਠੀਕ ਹੈ। ਸੋ ਤੁਹਾਡੇ ਪਿੰਡ ਚੋਂ ਵਾਹਿਦ ਇੱਕੋ ਹੀ ਇਹ ਬੰਦੇ?
ਹਾਂਜੀ।
ਤੇ ਇਹ ਜੈਲਦਾਰ ਫਿਰ ਕਿੱਦਾਂ ਬਣੇ, ਇਹਦਾ ਵੀ ਕੋਈ ਤੁਹਾਨੂੰ ਪਤਾ? ਨਹੀਂ ਪਤਾ?
ਇਹ ਜੈਲਦਾਰ ਬਣੇ, ਇਹ ਅੰਗਰੇਜ਼ਾਂ ਦੇ ਨਾਲ ਕੰਮ ਧੰਦਾ ਕਰਦੇ ਰਹੇ।
ਹਾਂਜੀ, ਉਹ ਤਾਂ ਮੈਂ ਸਮਝਦਾ, ਪਰ
ਫਿਰ ਇਹਨਾਂ ਨੂੰ ਜੈਲਦਾਰੀ ਦੇ ਦਿੱਤੀ ਉਹਨਾਂ ਨੇ, ਵੀ ਤੁਸੀਂ ਜੈਲਦਾਰ ਹੋ ਇਲਾਕੇ ਦੇ, 5 ਕਰੋ, 50 ਕਰੋ।
ਉਹਨਾਂ ਨੇ ਜੈਲਦਾਰੀ। ਇਲਾਕੇ ਦੇ। ਠੀਕ ਹੈ।
ਤੁਸੀਂ ਹਮਾਰੇ ਬੰਦੇ ਹੋ। ਇਹ ਫਿਰ ਉਹਨਾਂ ਦੇ ਥੱਲੇ ਕੰਮ ਕਰਦੇ ਰਹੇ।
ਠੀਕ ਹੈ, ਠੀਕ।
ਕੋਈ ਮਾੜਾ ਚੰਗਾ ਕੰਮ, ਉਹਨਾਂ ਨੂੰ ਪਨਾਹ ਦੇਣੀ।
ਠੀਕ ਹੈ।
ਇਹ ਬੰਦਾ ਗਲਤ ਹੈ।
ਹਾਂਜੀ।
ਫਿਰ ਜਦੋਂ ਗੋਰੇ ਚਲੇ ਗਏ, ਫਿਰ ਕਾਮਰੇਡ ਜਿਹੜੇ ਸੀਗੇ, ਇਹਨਾਂ ਨੂੰ ਭੁੰਜੇ ਲਾਹ ਤਾ, ਕਾਮਰੇਡ ਉੱਪਰ ਕਰ ਦਿੱਤਾ।
ਹਾਂਜੀ। ਹਾਂਜੀ। ਅੱਛਾ।
ਉੱਥੇ ਫਿਰ ਆਪਣਾ ਜਿੱਥੋਂ ਆਪਾਂ ਚੱਲੇ ਆਂ, ਉੱਥੇ ਗਰਾਊਂਡ ਬਣਿਆ ਸੀ ਬਹੁਤ ਭਾਰੀ।
ਜੀ, ਜੀ। ਜੀ।
ਉੱਥੇ ਐ ਵੇਲੇ ਮੇਲਾ ਲੱਗਦਾ ਹੁੰਦਾ।
ਹਾਂਜੀ।
ਜਿਹੜੇ ਜੈਲਦਾਰ ਸੀ, ਇਹ ਉਹੀ ਕੁਰਸੀ ਛੱਡਦੇ ਨਹੀਂ ਸੀ।
ਹਾਂਜੀ। ਅੱਛਾ।
ਦਿੱਲੀ ਤੋਂ ਆਰਡਰ ਆਇਆ ਵੀ ਜਿਹੜਾ ਨਾਹਰ ਸਿੰਘ ਹੈ, ਇਹਦੀ ਕੁਰਸੀ ਮੂਧੀ ਮਾਰੋ।
ਹਾਂਜੀ। ਅੱਛਾ।
ਜਿਹੜਾ ਸ਼ਮਸ਼ੇਰ ਸਿੰਘ ਆ, ਇਹਨੂੰ ਕੁਰਸੀ ਤੇ ਬਿਠਾਇਆ ਜਾਵੇ।
ਅੱਛਾ।
ਇਹ ਕਾਮਰੇਡ ਸੀਗੇ।
ਹਾਂਜੀ।
ਅਸੀਂ ਉੱਥੇ ਨਾਲ ਜਾਂਦੇ ਰਹੇ, ਢੋਲ ਵੱਜਦੇ ਹੁੰਦੇ ਸੀ।
ਅੱਛਾ।
ਉੱਥੇ ਮੇਲਾ ਲੱਗਦਾ ਹੁੰਦਾ ਸੀ ਰਾਤ ਦੇ 11 ਵਜੇ ਤੱਕ।
ਬਹੁਤ ਵੱਡੀ ਗੱਲ ਹੈ।
ਬਹੁਤ ਧਰਮਾਸ ਪੈਂਦੀ ਸੀ, ਬੜੇ ਬੜੇ ਝੰਡੇ ਲੈ ਆਉਂਦੇ ਸੀਗੇ। ਹਾਂਜੀ।
ਬਹੁਤ ਵਧੀਆ ਜੀ। ਧੰਨਵਾਦ ਬਾਬਾ ਜੀ, ਬੜੀ ਅੱਛੀ ਦੱਸੀ। ਤੇ ਦੁਬਾਰਾ ਜੀ ਆਪਾਂ ਇਨ ਟੱਚ ਹੋਵਾਂਗੇ। ਦੁਬਾਰਾ ਤੁਹਾਨੂੰ ਸਾਰਿਆਂ ਨੂੰ ਅਪਡੇਟ ਦੇ ਦਈਏ ਕਿ ਇਹ ਪਟਵਾਰਖਾਨਾ ਸੀ, ਬੇਸਿਕਲੀ ਕੋਰਸਪੋਂਡੈਂਸ ਦਾ ਜਿਹੜਾ ਮੇਨ ਇਹ ਜਿਹੜਾ ਮੁਕੱਦਸ ਸੀ। ਸੋ ਤੁਸੀਂ ਹਜੇ ਵੀ ਦੇਖ ਸਕਦੇ ਕਿ ਪਿੰਡ ਨੇ ਉਹਨੂੰ ਉਸੇ ਤਰ੍ਹਾਂ ਹੂਬਹੂ ਰੱਖਿਆ ਹੋਇਆ, ਬਹੁਤ ਵਧੀਆ ਗੱਲ ਹੈ। ਤੇ ਇਹ ਤੁਸੀਂ ਦੇਖ ਸਕਦੇ ਆ ਕਿ ਸਾਰਾ ਉਰਦੂ ਦੇ ਵਿੱਚ ਲਿਖਿਆ ਹੋਇਆ, ਇਹ ਜਿਸ ਤਰ੍ਹਾਂ ਮੇਰੇ ਖਿਆਲ 1940 ਦੇ ਵਿੱਚ ਜੀ ਲਿਖਿਆ ਉੱਪਰ, ਉਹ ਦੇਖੋ।